ਸਾਈਜ਼ ਦੇ ਨਾਂ ਤੇ ਹੋ ਰਹੀ ਠੱਗੀ ਪੰਜਾਬ ਵਿੱਚ, ਉਹਦੇ ਬਾਰੇ ਚਾਨਣਾ ਪਾਉਂਗਾ ਕਿ ਸਾਈਜ਼ ਵੱਡਾ ਹੋ ਜਾਊਗਾ, Size Gain ਹੋ ਜਾਊਗਾ, ਇਹਦੇ ਨਾਂ ਤੇ ਹਜ਼ਾਰਾਂ ਤਰ੍ਹਾਂ ਦੇ ਤੇਲ ਵਿਕਦੇ, ਹਜ਼ਾਰਾਂ ਰੁਪਏ ਠੱਗੇ ਜਾਂਦੇ ਲੋਕਾਂ ਦੇ। ਦੇਖੋ, ਇੱਕ ਗੱਲ ਹਮੇਸ਼ਾ ਯਾਦ ਰੱਖੋ, ਸਾਈਜ਼ ਪਹਿਲਾਂ ਨਾਰਮਲ ਸੀਗਾ, ਕੁਝ ਗਲਤੀਆਂ ਕਰਕੇ, ਕੁਝ ਨਸ਼ੇ ਕਰਕੇ, ਕੁਝ ਵੀਕਨੈਸ ਕਰਕੇ ਛੋਟਾਪਨ ਆ ਗਿਆ ਜਾਂ ਢਿੱਲਾਪਨ ਆ ਗਿਆ ਆ। ਉਹਦੇ ਵਾਸਤੇ ਆਇਲ ਵਗੈਰਾ ਕੰਮ ਕਰਦੇ ਆ। ਅਗਰ ਤੁਸੀਂ ਕਹੋਗੇ ਅਸੀਂ ਤੇਲ ਮਲੀ ਜਾਈਏ ਤੇ ਉਹ ਤੀਜੀ ਲੱਤ ਲੰਬੀ ਹੋਈ ਜਾਵੇ, ਇਦਾਂ ਨਹੀਂ ਹੁੰਦਾ ਹੈਗਾ। ਰਿਐਲਿਟੀ ਵਿੱਚ ਜੀਣਾ ਚਾਹੀਦਾ ਆ। ਅੱਜ ਤੱਕ ਪੰਜਾਬ 'ਚ ਪਿਛਲੇ ਇੱਕ ਦੋ ਸਾਲਾਂ ਤੋਂ ਹੜ੍ਹ ਆਇਆ ਹੋਇਆ ਨੈੱਟ ਦੇ ਉੱਤੇ ਆਇਲ ਦਾ, ਕਿੰਨੇ ਕੁ ਲੋਕਾਂ ਦੇ ਵੱਡੇ ਹੋ ਗਏ? ਕੁਛ ਨਹੀਂ ਨਾ ਹੋਇਆ ਹੈਗਾ। ਇਸ ਕਰਕੇ ਮੈਂ ਇਹ ਕਹੂੰਗਾ, ਰਿਐਲਿਟੀ ਵਿੱਚ ਜੀਣਾ ਸਿੱਖੋ। ਅਗਰ ਕੋਈ ਝੂਠ ਬੋਲਦਾ ਹੈ ਤੁਹਾਨੂੰ ਆਪਣੀਆਂ, ਬੰਦਾ ਮੈਂਟਲੀ ਤੌਰ ਤੇ ਪਰੇਸ਼ਾਨ ਹੀ ਇੰਨਾ ਹੁੰਦਾ ਹੈ ਇਸ ਪ੍ਰੋਬਲਮਾਂ ਕਰਕੇ ਕਿ ਕਿਸੇ ਦੀਆਂ ਗੱਲਾਂ ਵਿੱਚ ਆ ਕੇ ਉਹ ਆਪਣੇ ਪੈਸੇ ਖਰਾਬ ਕਰਦਾ ਹੈ। ਜਿਹੜਾ ਵੀ ਆਇਲ ਹੁੰਦਾ, ਹੁਣ ਆਹ ਅਸੀਂ ਆਇਲ ਸੇਲ ਕਰਦੇ, ਇਹ ਜਿਹੜੀਆਂ ਗਲਤੀਆਂ ਪਹਿਲਾਂ ਹੋਈਆਂ ਆ, ਪਹਿਲਾਂ ਸਾਈਜ਼ ਠੀਕ ਸੀਗਾ, ਕੁਝ ਗਲਤੀਆਂ ਕਰਕੇ ਵੀਕਨੈਸ ਆ ਗਈ, ਛੋਟਾਪਨ ਆ ਗਿਆ, ਉਹਨੂੰ ਠੀਕ ਕਰਦਾ ਆ, ਨਾ ਕਿ ਤੇਲ ਲਗਾਉਣ ਨਾਲ ਵੱਡਾ ਹੀ ਹੋਈ ਜਾਊਗੇ। ਹੋਰ ਵੀ ਕਿਸੇ ਤਰ੍ਹਾਂ ਦੀ ਜਾਣਕਾਰੀ ਲਈ ਮੇਰੇ ਨਾਲ ਸੰਪਰਕ ਕਰ ਸਕਦੇ ਆ। ਵੈਦ ਰਾਹੁਲ Laroiya Nawanshahr ਤੋਂ, ਦੇਸੀ ਦਵਾਈਆਂ ਵਾਲੇ। ਸਲਾਹ ਇੱਕ ਨੰਬਰ ਦਊਂਗਾ, ਨਹੀਂ ਹੱਲ ਹੋਊਗਾ ਤੁਹਾਨੂੰ ਮੂੰਹ ਤੇ ਕਹਿ ਦਾਂਗੇ। ਜ਼ਿਆਦਾਤਰ ਅਸੀਂ ਤਾਕਤ ਦੀਆਂ, ਸੈਕਸ ਦੀਆਂ ਦਵਾਈਆਂ ਹੀ ਸੇਲ ਕਰਦੇ ਹਾਂ। ਗੋਲਡ ਆਈਟਮ, ਹੀਰਾ ਭਸਮ, ਕਿਸੇ ਤਰ੍ਹਾਂ ਦੀ ਵੀ ਦਵਾਈ ਲੈਣ ਲਈ ਸੰਪਰਕ ਕਰ ਸਕਦੇ ਹਾਂ।